ਇਹ ਨਾ ਸਮਝੋ ਵੀ ਸਿੱਖ ਕੌਮ ਚੁੱਪ ਕਰਕੇ ਬਹਿ ਜੂਗੀ। ਇਹਦੇ 31 ਦੇ ਅਸੀਂ 51 ਮੋੜਨੀ ਜਾਣਦੇ ਹਾਂ। ਨਾਸੀ ਧੂੰਆਂ ਲਿਆ ਦਾਂਗੇ ਤੁਹਾਡੇ ਪਹਾੜੀਆਂ ਦਾ। ਅਸੀਂ ਤਿਆਰ ਬੈਠੇ ਹਾਂ। ਜੇ ਕੋਈ ਹੁਣ ਗੱਲਬਾਤ ਹੁੰਦੀ ਆ, ਸਾਰੇ ਬਾਰਡਰ ਬੰਦ ਕਰ ਦਿਆਂਗੇ ਨਿਹੰਗ ਸਿੰਘ ਫੌਜਾਂ ਲਿਜਾ ਕੇ। ਮੈਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ, ਫਿਰ ਸੰਤਾਂ ਦੀ ਤਸਵੀਰ ਲਾਉਂਦੇ ਹੋ ਨਾ, ਜੁਰਤ ਰੱਖਿਆ ਕਰੋ, ਜਾਂ ਮਰ ਜਾਇਆ ਕਰੋ ਜਾਂ ਮਾਰ ਦਿਆ ਕਰੋ। ਸਾਡੇ ਨਿਸ਼ਾਨ ਸਾਹਿਬ ਲਾਹ ਕੇ ਲਤਾੜੇ ਗਏ, ਭਿੰਡਰਾਂ ਵਾਲਿਆਂ ਦੀ ਫੋਟੋ ਪਾੜੀ ਗਈ, ਉਹਨਾਂ ਨੂੰ ਜਲੀਲ ਕੀਤਾ ਗਿਆ। ਮੈਂ ਪਹਾੜੀਆਂ ਨੂੰ ਕਹਿਣਾ ਚਾਹੁੰਦਾ, ਇਹ ਪੰਜਾਬ ਆ, ਤੁਸੀਂ ਪੰਗੇ ਨਾ ਲਓ। ਸੰਤ ਜਰਨੈਲ ਸਿੰਘ ਸਿੱਖ ਕੌਮ ਦੇ ਨਾਇਕ ਨੇ, ਨਾਇਕ ਰਹਿਣਗੇ। ਇਹ ਮਤ ਸੋਚੋ ਵੀ ਸਿੱਖ ਚੁੱਪ ਕਰਕੇ ਬਹਿ ਜਾਣਗੇ। ਗੁਰੂ ਗੋਬਿੰਦ ਸਿੰਘ ਮਹਾਰਾਜਿਆਂ ਦੇ ਨਾਲ ਵੀ ਤੁਸੀਂ ਇਹੀ ਕੰਮ ਕਰਦੇ ਰਹੇ, ਪੈਰੀਂ ਡਿੱਗ ਪੈਂਦੇ ਤੇ ਕਦੇ ਜੰਗ ਕਰ ਲੈਂਦੇ ਤੇ। ਭੀਮ ਚੰਦ ਵਰਗੇ ਪਹਾੜੀ, ਉਹਨਾਂ ਦੀ ਔਲਾਦ ਨੂੰ ਪਤਾ ਲੱਗਦਾ ਇੱਥੋਂ ਕਿ ਜਿਹੜਾ ਸੂਰਜ ਸਾਧ ਆ, ਜਿਹੜਾ ਬਹੁਤ ਵੱਡੇ ਵਚਨ ਬੋਲ ਰਿਹਾ, ਜੇ ਤੇਰੇ ਕੋਲ ਜੁਰਤ ਆ ਨਾ, ਆ ਜਾ ਫਿਰ ਇੱਥੇ, ਦੇਖ ਲੈਂਦੇ ਆ ਤੈਨੂੰ ਕਿੰਨੇ ਕੁ ਤੇਰੀ ਬਾਂਹ ਜੁਰਤ ਆ ਤੇਰੀ 'ਚ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ। ਤੁਸੀਂ ਪੰਜਾਬੀਆਂ ਨੂੰ ਨਾ ਚੈਲੰਜ ਕਰਿਆ ਕਰੋ, ਕਰਦੇ ਖਬਰਦਾਰ ਹੋ ਜਾਓ, ਅਸੀਂ ਨਹੀਂ ਬਖਸ਼ਣੇ। ਨਿਹੰਗ ਸਿੰਘ ਫੌਜਾਂ ਤੁਹਾਡਾ ਸਾਰਾ ਕੁਝ ਬੰਦ ਕਰਦੇ ਇੱਥੇ, ਜਿਹੜਾ ਉੱਧਰ ਆਉਣਾ ਜਾਣਾ ਪੰਜਾਬ ਦੇ ਨਾਕੇ ਲਾ ਦਿਆਂਗੇ ਫੌਜਾਂ ਲਿਜਾ ਕੇ ਉੱਥੇ। ਸਾਡੇ ਤਾਂ ਇਸੇ ਤਰ੍ਹਾਂ ਝੰਡੇ ਮੁੰਡੇ ਬੁਲੰਦ ਰਹਿਣਗੇ। ਤੇ ਉਦੋਂ ਤੁਸੀਂ ਕਿਉਂ ਨਹੀਂ ਬੋਲਦੇ ਜਦੋਂ ਚਾਈਨਾ ਦੇ ਬਾਰਡਰ ਤੇ ਸਾਡੀਆਂ ਸਿੱਖ ਫੌਜਾਂ ਉਹ ਝੰਡੇ ਲਾ ਕੇ ਉੱਥੇ ਬਾਰਡਰ ਤੇ ਬੈਠੇ ਨੇ? ਜਦੋਂ ਲੜਾਈ ਹੁੰਦੀ ਉਦੋਂ ਗੱਡੀਆਂ ਦੇ ਵੱਡੇ ਵੱਡੇ ਝੰਡੇ ਨਿਸ਼ਾਨ ਸਾਹਿਬ ਲਾ ਦਿੰਦੇ ਹੋ, ਉਦੋਂ ਕਿਉਂ ਨਹੀਂ ਕਹਿੰਦੇ? ਉਦੋਂ ਪਤਾ ਵੀ ਇਹਨਾਂ ਤੋਂ ਬਿਨਾਂ ਸਰਨਾ ਕੋਈ ਨਹੀਂ। ਅੱਜ ਵੀ ਜੇ ਭਾਰਤ ਦੀ ਹੋਂਦ ਬਰਕਰਾਰ ਆ, ਸਰਦਾਰਾਂ ਕਰਕੇ ਆ। ਹਿਮਾਚਲ ਦੀਆਂ ਬੱਚੀਆਂ ਸਾਡੇ ਕੋਲ ਕਈ ਆਈਆਂ ਨੇ, ਉਹਨਾਂ ਦੇ ਅਸੀਂ ਦੁੱਖ ਸੁਣੇ ਨੇ, ਸਾਡੇ ਕੋਲ ਆਏ ਦੱਸੇ ਸਾਨੂੰ ਬਾਬਾ ਜੀ ਆਹ ਪ੍ਰੋਬਲਮ ਆਉਂਦੀ, ਮਸਲੇ ਹੱਲ ਕਰੇ ਨੇ ਵੀ ਕੋਈ ਨਹੀਂ, ਬੱਚੀਆਂ ਸਭ ਦੀਆਂ ਸਾਂਝੀਆਂ। ਪੁੱਛਦੇ ਆ, ਅਸੀਂ ਹਿਮਾਚਲ ਤੋਂ ਆਏ ਆ। ਤੁਸੀਂ ਸਾਡੀਆਂ ਜੇ ਕੋਈ ਭੈਣਾਂ ਉਧਰ ਚਲੇ ਜਾਣ, ਕੋਈ ਮਾੜੀ ਜਿਹੀ ਕਿਸੇ ਨਾਲ ਗੱਡੀ ਖਹਿ ਜੇ, ਤੁਸੀਂ ਉਹ ਤੇ ਹਮਲਾ ਕਰ ਦਿੰਦੇ ਹੋ। ਧੀਆਂ ਭੈਣਾਂ ਦੇ ਤੁਸੀਂ ਹਮਲੇ ਕਰਦੇ ਹੋ, ਤੁਸੀਂ ਗੁਰੂ ਘਰਾਂ ਦੇ ਪੱਥਰ ਵੀ ਮਾਰਦੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਜੋ ਤੁਹਾਡੇ ਤੇ ਆਫਤ ਆਉਂਦੀ ਹੈ, ਲੰਗਰ ਗੁਰੂ ਕੇ ਚੱਲਦੇ ਨੇ। ਹੁਣ ਤੁਸੀਂ ਨੂਣ ਪਾਣੀ ਖਾ ਕੇ ਹਰਾਮ ਕਰਦੇ ਹੋ, ਹਰਾਮ। ਗੁਰੂ ਸਾਹਿਬ ਵੇਲੇ ਵੀ ਤੁਸੀਂ ਕਰਦੇ ਰਹੇ, ਅੱਜ ਵੀ ਤੁਸੀਂ ਉਹਨਾਂ ਦੀ ਔਲਾਦ ਹੋ, ਬਾਈ ਧਾਰ ਦੇ ਰਾਜਿਆਂ ਦੀ। ਤੁਸੀਂ ਉਹੀ ਕੰਮ ਕਰ ਰਹੇ ਹੋ ਜੋ ਉਸ ਵੇਲੇ ਬਾਈ ਧਾਰ ਦੇ ਰਾਜੇ ਕਰਦੇ ਸੀ। ਗੁਰੂ ਸਾਹਿਬ ਦੇ ਨਾਲ ਧੋਖੇ ਦਿੱਤੇ ਤੁਸੀਂ, ਗਊਆਂ ਦੀਆਂ ਕਸਮਾਂ ਤੁਹਾਡੇ ਬਾਈ ਧਾਰ ਦੇ ਰਾਜਿਆਂ ਨੇ ਖਾਧੀਆਂ, ਉਹ ਫੇਰ ਗੁਰੂ ਸਾਹਿਬ ਤੇ ਹਮਲਾ ਕਰਤਾ ਤੁਸੀਂ ਮੁਗਲਾਂ ਨਾਲ ਰਲ ਕੇ। ਤੁਸੀਂ ਤਾਂ ਲੂਣ ਹਰਾਮੀ ਬੰਦੇ ਹੋ। ਸਾਡਾ ਸਬਰ ਨਾ ਪਰਖੋ, ਇਹ ਨਾ ਹੋਵੇ ਕਿਤੇ ਲੈਣੇ ਦੇ ਦੇਣੇ ਪੈ ਜਾਣ। ਜਦੋਂ ਸਾਡੇ ਸਿੰਘ ਜਾਂਦੇ ਨੇ, ਜਦੋਂ ਸਾਡੇ ਨੌਜਵਾਨ ਜਾਂਦੇ ਨੇ ਬਾਹਰੇ, ਤੁਸੀਂ ਉਹਨਾਂ ਨੂੰ ਜਲੀਲ ਕਰਦੇ ਹੋ, ਤੁਸੀਂ ਉਹਨਾਂ ਨੂੰ ਮਾਰ ਕੁਟਾਈ ਕਰਦੇ ਹੋ, ਕਈ ਬੰਦੇ ਸਾਡੇ ਨੌਜਵਾਨ ਮਾਰ ਵੀ ਦਿੰਦੇ ਹੋ। ਅਸੀਂ ਤੁਹਾਡੇ ਨਾਲ ਰਹਿਣਾ, ਸਾਨੂੰ ਵੱਖ ਕਰ ਦਿਓ, ਫੇਰ ਅਸੀਂ ਆਪਦਾ ਰਾਜ ਭਗਤ ਨੂੰ ਦਿਖਾਵਾਂ ਚਲਾ ਕੇ। ਫਿਰ ਤੁਸੀਂ ਕਹਿੰਦੇ ਸੀ ਖਾਲਿਸਤਾਨ ਮੰਗਦੇ ਨੇ। ਓਏ, ਤੁਸੀਂ ਇੰਨਾ ਸਾਨੂੰ ਮਜਬੂਰ ਕਰਤਾ ਮੰਗਣ ਤੇ, ਹੁਣ ਅਸੀਂ ਕਰੀਏ ਕਿੱਧਰ ਜਾਈਏ? ਸਾਨੂੰ ਲੋੜ ਨਹੀਂ ਤੁਹਾਡੀ। ਸਾਡਾ ਖਾਲਸਾ ਰਾਜ ਪਹਿਲਾਂ ਸੀ, ਮਹਾਰਾਜਾ ਰਣਜੀਤ ਸਿੰਘ ਦਾ, ਉਹੀ ਰਾਜ ਅਸੀਂ ਕਾਇਮ ਕਰਾਂਗੇ। ਜੇ ਕੋਈ ਸਿੰਘ ਘੁੰਮਣ ਜਾਂਦਾ ਕਿਸੇ ਪਾਸੇ, ਤੁਸੀਂ ਉਹਦੀ ਜਲੀਲ ਕਰਦੇ ਹੋ, ਉਹਨਾਂ ਦੀ ਪੱਗਾਂ ਉਤਾਰਦੇ ਹੋ, ਮਾਰ ਕੁਟਾਈ ਕਰਦੇ ਹੋ। ਕਿੱਥੇ ਜਾਈਏ ਅਸੀਂ? ਦੇਖਾਂਗੇ ਤੁਹਾਨੂੰ ਕੌਣ ਉੱਥੇ ਚਾਈਨਾ ਤੋਂ ਬਚਾਉਂਦਾ, ਕੌਣ ਤੁਹਾਨੂੰ ਪਾਕਿਸਤਾਨ ਤੋਂ ਬਚਾਉਂਦਾ। ਜੇ ਤੁਹਾਨੂੰ ਹੱਥ ਨੂੰ ਨਾ ਘੜੀਸ ਘੜੀਸ ਮਾਰਦੇ ਨੇ ਚਾਈਨਾ ਵਾਲੇ। ਓਏ, ਸਰਦਾਰਾਂ ਕਰਕੇ ਤੁਹਾਡੀ ਹੋਂਦ ਬਰਕਰਾਰ, ਜਿਹੜੇ ਤੁਸੀਂ ਇੱਥੇ ਨਜ਼ਾਰੇ ਲੈਂਦੇ ਹੋ ਪਹਾੜਾਂ ਦੇ ਵਿੱਚ ਅੜੀਏ ਬੈਠੇ। ਅਸੀਂ ਇਹਨਾਂ ਨੂੰ ਇਹ ਵਸਾਇਆ, ਪੰਜਾਬ ਦਾ ਹਿੱਸਾ ਰਿਹਾ ਇਹ। ਤੁਸੀਂ ਬਾਈ ਧਾਰ ਦੀਆਂ ਔਲਾਦਾਂ, ਨਮਕ ਹਰਾਮੀ, ਤੁਸੀਂ ਇਹ ਕੰਮ ਕਰਦੇ ਹੋ ਪੰਜਾਬ ਦੇ ਨਾਲ। ਪੰਥ ਦੇ ਜਿਹੜੇ ਠੇਕੇਦਾਰ ਬਣੇ ਨੇ, ਹੋਰ ਹੀ ਪਾਸੇ ਉਲਝੇ ਫਿਰਦੇ ਨੇ ਕੁਰਸੀਆਂ ਦੀ ਖਾਤਰ, ਪ੍ਰਧਾਨਗੀਆਂ ਦੀ ਖਾਤਰ। ਇੱਧਰ ਤਾਂ ਕੋਈ ਸਾਥ ਹੀ ਨਹੀਂ, ਕਹਿੰਦਾ ਹੀ ਨਹੀਂ ਕੁਛ। ਹੋਵੇ ਸਾਰਾ ਪੰਥ ਇਕੱਠਾ ਤੇ ਦਿਖਾਈਏ ਇਹਨਾਂ ਨੂੰ ਨਜ਼ਾਰੇ ਪਹਾੜੀਆਂ ਨੂੰ ਕਿਵੇਂ ਹੁੰਦੇ ਨੇ। ਪਹਿਲਾਂ ਵੀ ਭਜਾਏ ਨੇ, ਹੁਣ ਵੀ ਭਜਾਵਾਂਗੇ। ਢੰਗ ਤਰੀਕੇ ਨਾਲ ਜੇ ਸਾਡੇ ਨਾਲ ਰਹੋਗੇ, ਅਸੀਂ ਰਹਾਂਗੇ, ਨਹੀਂ 31 ਦੀ 51 ਮੋੜਨ ਜਾਣਦੇ ਅਸੀਂ। ਹਿਮਾਚਲ ਤੇ ਪੰਜਾਬ ਦਾ ਇੱਕ ਵਿਵਾਦ ਚੱਲਦਾ। ਪੰਜਾਬ ਦੇ ਨੌਜਵਾਨ ਹਿਮਾਚਲ ਪ੍ਰਦੇਸ਼ ਦੇ ਵਿੱਚ ਗਏ ਸੀ ਦਰਸ਼ਨ ਕਰਨ ਵਾਸਤੇ ਮਨੀਕਰਨ। ਉੱਥੇ ਪਹਾੜੀਆਂ ਨੇ ਜਿਹੜੇ ਉਹਨਾਂ ਨੂੰ ਰੋਕ ਕੇ ਜਲੀਲ ਕੀਤਾ, ਸਾਡੇ ਨਿਸ਼ਾਨ ਸਾਹਿਬ ਲਾਹ ਕੇ ਲਤਾੜੇ ਗਏ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਫੋਟੋ ਪਾੜੀ ਗਈ, ਉਹਨਾਂ ਨੂੰ ਜਲੀਲ ਕੀਤਾ ਗਿਆ, ਗਾਲਾਂ ਵੀ ਕੱਢੀਆਂ। ਇਹ ਅੱਜ ਦਾ ਨਹੀਂ, ਪਹਿਲਾਂ ਤੋਂ ਹੀ ਹੁੰਦਾ ਆਇਆ। ਜਦੋਂ ਸਾਡੇ ਨੌਜਵਾਨ ਪੰਜਾਬੀ ਜਾਂਦੇ ਨੇ ਉੱਥੇ, ਕਦੇ ਕਹਿੰਦੇ ਨੇ ਇਹਨਾਂ ਦੇ ਕਾਗਜ਼ ਪੂਰੇ ਨਹੀਂ, ਕਦੇ ਕਹਿੰਦੇ ਨੇ ਇਹ ਗਲਤ ਜਾਂਦੇ ਨੇ। ਦੱਸੋ, ਮੈਂ ਪਹਾੜੀਆਂ ਨੂੰ ਕਹਿਣਾ ਚਾਹੁੰਦਾ, ਇਹ ਪੰਜਾਬ ਆ, ਤੁਸੀਂ ਪੰਗੇ ਨਾ ਲਓ। ਸੰਤ ਜਰਨੈਲ ਸਿੰਘ ਸਿੱਖ ਕੌਮ ਦੇ ਨਾਇਕ ਨੇ, ਨਾਇਕ ਰਹਿਣਗੇ, ਸਾਡੇ ਸ਼ਹੀਦ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਇਹ ਮਤ ਸੋਚੋ ਵੀ ਸਿੱਖ ਚੁੱਪ ਕਰਕੇ ਬਹਿ ਜਾਣਗੇ। ਦੇਖੋ ਕਿਸ ਤਰ੍ਹਾਂ ਘੜਮੱਸ ਪਿਆ ਹੋਇਆ। ਹੁਣ ਜਿਹੜੀਆਂ ਪੰਜਾਬ ਦੀਆਂ ਬੱਸਾਂ ਆਉਂਦੀਆਂ ਨੇ ਹਿਮਾਚਲ ਦੀਆਂ, ਇੱਥੇ ਫਿਰ ਸੰਤਾਂ ਦੀ ਤਸਵੀਰ ਲਾਉਣ ਲੱਗੇ। ਅਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ। ਤੁਸੀਂ ਲੋਕ ਉਹ ਹੋ, ਤੁਸੀਂ ਯਾਦ ਕਰਾਉਂਦੇ, ਤੁਹਾਡੇ ਖਾਨਦਾਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਤੁਹਾਡੇ ਵੱਡੇ ਵਡੇਰਿਆਂ ਨੂੰ ਲਿਆਂਦਾ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਨਾਲ ਵੀ ਤੁਸੀਂ ਇਹੀ ਕੰਮ ਕਰਦੇ ਰਹੇ, ਜੰਗਾਂ ਕਰਦੇ ਰਹੇ, ਕਦੇ ਪੈਰੀਂ ਡਿੱਗ ਪੈਂਦੇ ਤੇ ਕਦੇ ਜੰਗ ਕਰ ਲੈਂਦੇ ਤੇ ਭੀਮ ਚੰਦ ਵਰਗੇ ਪਹਾੜੀ। ਉਹੀ ਹੋ ਤੁਸੀਂ, ਉਹਨਾਂ ਦੀ ਔਲਾਦ ਨੂੰ ਪਤਾ ਲੱਗਦਾ ਇੱਥੋਂ। ਤੇ ਜਿਹੜਾ ਸੂਦ ਸਾਦਾ, ਜਿਹੜਾ ਬਹੁਤ ਵੱਡੇ ਵਚਨ ਬੋਲ ਰਿਹਾ, ਜੇ ਤੇਰੇ ਤੋਂ ਜੁਰਤ ਆ ਨਾ ਆ ਜਾ ਫਿਰ ਇੱਥੇ, ਦੇਖ ਲੈਂਦੇ ਹਾਂ ਤੈਨੂੰ ਕਿੰਨੇ ਕੁ ਤੇਰੀ ਬਾਂਹ ਜੁਰਤ ਆ ਤੇਰੀ 'ਚ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਆ, ਤੁਸੀਂ ਪੰਜਾਬੀਆਂ ਨੂੰ ਨਾ ਚੈਲੰਜ ਕਰਿਆ ਕਰੋ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ। ਹਿਮਾਚਲੀਓ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਪਹਾੜੀ ਲੋਕਾਂ ਦੀਆਂ ਬੱਚੀਆਂ, ਬੱਚੇ ਬੱਚੀਆਂ ਇੱਥੇ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬਹੁਤ ਕੰਮ ਕਰਦੇ ਨੇ। ਕਦੇ ਕਿਸੇ ਸੁਣਿਆ ਤੁਸੀਂ ਵੀ ਕਿਸੇ ਸਿੱਖ ਨੇ, ਕਿਸੇ ਨੌਜਵਾਨ ਨੇ ਉਹਨਾਂ ਨੂੰ ਕੁਝ ਕਿਹਾ ਹੋਵੇ? ਕਰਦੇ ਆ ਕੰਮ ਕਰ ਸਾਨੂੰ, ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਆ। ਤੁਸੀਂ ਜੇ ਨੌਜਵਾਨ ਸਾਡੇ ਉੱਥੇ ਦਰਸ਼ਨ ਕਰਨ ਜਾਂਦੇ ਆ, ਤੁਸੀਂ ਉਹਨੂੰ ਰੋਕ ਕੇ ਉਹਨਾਂ ਦੀ ਬੇਇੱਜ਼ਤੀ ਕਰਦੇ ਹੋ, ਤੁਸੀਂ ਝੰਡੇ ਪਾੜਦੇ ਹੋ, ਸੰਤਾਂ ਦੀ ਫੋਟੋਆਂ ਨਾਲ ਖਿਲਵਾੜ ਕਰਦੇ ਹੋ, ਖਬਰਦਾਰ ਹੋ ਜਾਓ, ਅਸੀਂ ਨਹੀਂ ਬਖਸ਼ਣੇ। ਨਿਹੰਗ ਸਿੰਘ ਫੌਜਾਂ ਤੁਹਾਡਾ ਸਾਰਾ ਕੁਝ ਬੰਦ ਕਰਦੇ ਇੱਥੇ, ਜਿਹੜਾ ਉਧਰ ਆਉਣਾ ਜਾਣਾ ਪੰਜਾਬ ਦੇ ਵਿੱਚ ਨਾਕੇ ਲਾ ਦਿਆਂਗੇ ਫੌਜਾਂ ਲਿਜਾ ਕੇ ਉੱਥੇ। ਤੇ ਮੈਂ ਭਗਵੰਤ ਸਰਕਾਰ ਨੂੰ ਜੀ ਦੋਨਾਂ ਦੇ ਤੁਸੀਂ ਮਾਹੌਲ ਖਰਾਬ ਕਰਨ ਚੁੱਪ ਬੈਠੇ ਹੋ, ਤੁਸੀਂ ਕਿਉਂ ਨਹੀਂ ਇਸ ਉੱਤੇ ਗੱਲ ਕਰਦੇ? ਉਹ ਸਾਡੇ ਸ਼ਹੀਦ ਨੇ, ਸਾਡੇ ਉਹ ਨਾਇਕ ਨੇ ਕੌਮ ਦੇ, ਉਹਨਾਂ ਦੇ ਸਾਡੇ ਤਾਂ ਇਸੇ ਤਰ੍ਹਾਂ ਝੰਡੇ ਮੁੰਡੇ ਬੁਲੰਦ ਰਹਿਣਗੇ। ਤੇ ਉਦੋਂ ਤੁਸੀਂ ਕਿਉਂ ਨਹੀਂ ਬੋਲਦੇ ਜਦੋਂ ਚਾਈਨਾ ਦੇ ਬਾਰਡਰ ਤੇ ਸਾਡੀਆਂ ਸਿੱਖ ਫੌਜਾਂ, ਜਿਹੜੇ ਸਿੱਖ ਵੀਰ ਨੇ, ਮਿਲਟਰੀ ਜਿਹੜੇ ਫੌਜ ਆ, ਉਹ ਝੰਡੇ ਲਾ ਕੇ ਉੱਥੇ ਬਾਰਡਰ ਤੇ ਬੈਠੇ ਨੇ ਚਾਈਨਾ ਦੇ, ਤੇ ਉੱਥੇ ਗੁਰਦੁਆਰਾ ਬਣਾਇਆ ਹੋਇਆ। ਜਦੋਂ ਲੜਾਈ ਹੁੰਦੀ ਉਦੋਂ ਗੱਡੀਆਂ ਦੇ ਵੱਡੇ ਵੱਡੇ ਝੰਡੇ ਨਿਸ਼ਾਨ ਸਾਹਿਬ ਲਾ ਦਿੰਦੇ ਹੋ, ਉਦੋਂ ਕਿਉਂ ਨਹੀਂ ਕਹਿੰਦੇ? ਉਦੋਂ ਪਤਾ ਵੀ ਇਹਨਾਂ ਤੋਂ ਬਿਨਾਂ ਸਰਨਾ ਕੋਈ ਨਹੀਂ। ਅੱਜ ਵੀ ਜੇ ਭਾਰਤ ਦੀ ਹੋਂਦ ਬਰਕਰਾਰ ਆ, ਸਰਦਾਰਾਂ ਕਰਕੇ ਆ, ਸਿੱਖ ਫੌਜੀਆਂ ਕਰਕੇ ਆ। ਜਿਹੜੇ ਉੱਥੇ ਚਾਈਨਾ ਦੇ ਬਾਰਡਰ ਤੇ ਸਿੱਖ ਫੌਜੀ ਬੈਠੇ ਨੇ, ਪਾਕਿਸਤਾਨ ਦੇ ਬੈਠੇ ਨੇ, ਜੇ ਉਹ ਪਿੱਛੇ ਹਟ ਜਾਣ ਨਾ, ਤੁਹਾਨੂੰ ਤੁਹਾਡੀ ਨਾਨੀ ਯਾਦ ਕਰਾ ਦੇਣਗੇ ਆਥਣ ਨੂੰ ਚਾਈਨਾ ਵਾਲੇ ਨਾਲੇ ਪਾਕਿਸਤਾਨ ਵਾਲੇ। ਕੌਮ ਦੇ ਸਿਰ ਤੇ, ਪੰਜਾਬ ਦੇ ਸਿਰ ਤੇ ਜਿਹੜਾ ਹੈਗਾ ਭਾਰਤ ਦੀ ਹੋਂਦ ਅੱਜ ਵੀ ਬਰਕਰਾਰ ਆ, ਇਹ ਮਤ ਜਾਣੋ। ਅਸੀਂ ਇੱਥੇ 2 ਸਾਲ ਤੋਂ ਬੰਦੀ ਸਿੰਘਾਂ ਦੀ ਰਿਹਾਈ ਦਾ 2.25 ਸਾਲ ਹੋ ਗਏ ਮੋਰਚਾ ਲਾਏ ਨੂੰ। ਕਈ ਸਾਡੇ ਕੋਲੇ ਮਾਮਲੇ ਆਏ ਨੇ ਬੱਚੀਆਂ ਦੇ, ਉਹ ਜਿਹੜੇ ਪਹਾੜਾਂ ਦੇ ਵਿੱਚ ਹਿਮਾਚਲ ਦੀਆਂ ਬੱਚੀਆਂ ਸਾਡੇ ਕੋਲ ਕਈ ਆਈਆਂ ਨੇ, ਉਹਨਾਂ ਦੇ ਅਸੀਂ ਦੁੱਖ ਸੁਣੇ ਨੇ। ਸਾਡੇ ਕੋਲੇ ਆਏ ਤੇ ਸਾਨੂੰ ਬਾਬਾ ਜੀ ਆਹ ਪ੍ਰੋਬਲਮ ਆਉਂਦੀ ਹੈ, ਉਹਨਾਂ ਦੇ ਮਸਲੇ ਹੱਲ ਕਰੇ ਨੇ ਵੀ ਕੋਈ ਨਹੀਂ, ਬੱਚੀਆਂ ਸਭ ਦੀਆਂ ਸਾਂਝੀਆਂ। ਪੁੱਛਦੇ ਆ, ਅਸੀਂ ਹਿਮਾਚਲ ਤੋਂ ਆਏ ਆ। ਦੋ ਤਿੰਨ ਬੱਚੀਆਂ ਦੇ ਮੈਂ ਉਹਨਾਂ ਦੇ ਜਿਹੜੇ ਫੈਸਲੇ ਕਰਕੇ ਆਇਆ ਹਟਿਆ। ਉਹ ਅਸੀਂ ਤਾਂ ਸਾਰਿਆਂ ਨੂੰ ਇੱਜ਼ਤ ਕਰਦੇ ਆ। ਤੁਸੀਂ ਸਾਡੀਆਂ ਜੇ ਕੋਈ ਭੈਣਾਂ ਉਧਰ ਚਲੇ ਜਾਣ, ਕੋਈ ਮਾੜੀ ਜਿਹੀ ਕਿਸੇ ਨਾਲ ਗੱਡੀ ਖਹਿ ਜੇ, ਮਾੜਾ ਜਿਹਾ ਕਹਿੰਦੇ ਹੋਰ ਤੁਸੀਂ ਉਹ ਤੇ ਹਮਲਾ ਕਰ ਦਿੰਦੇ ਹੋ, ਧੀਆਂ ਭੈਣਾਂ ਦੇ ਤੁਸੀਂ ਹਮਲੇ ਕਰਦੇ ਹੋ, ਤੁਸੀਂ ਗੁਰੂ ਘਰਾਂ ਦੇ ਪੱਥਰ ਵੀ ਮਾਰਦੇ ਹੋ। ਸ਼ਰਮ ਆਉਣੀ ਚਾਹੀਦਾ ਤੁਹਾਨੂੰ।
ਇਹ ਨਾ ਸਮਝੋ ਵੀ ਸਿੱਖ ਕੌਮ ਚੁੱਪ ਕਰਕੇ ਬਹਿ ਜੂਗੀ। ਇਹਦੇ 31 ਦੇ ਅਸੀਂ 51 ਮੋੜਨੀ ਜਾਣਦੇ ਆ ਸਾਰਾ ਕੁਝ। ਬਹੁਤ ਬੈਠੇ ਨੇ ਇੱਥੇ। ਅਸੀਂ ਸਰਬੱਤ ਦਾ ਭਲਾ ਮੰਗਦੇ, ਅਸੀਂ ਕਿਸੇ ਨੂੰ ਦੁੱਖ ਨਹੀਂ ਦਿੰਦੇ। ਇੱਥੇ ਕਿੰਨੀਆਂ ਤੁਹਾਡੀਆਂ ਗੱਡੀਆਂ ਆਉਂਦੀਆਂ ਨੇ ਇੱਥੇ? ਕਦੇ ਕਿਸੇ ਨੂੰ ਰੋਕਿਆ ਹੋਵੇ, ਕਦੇ ਕਿਸੇ ਕੁਝ ਕਿਹਾ ਹੋਵੇ? ਇਹ ਤੁਸੀਂ ਕੰਮ ਨਾ ਕਰੋ। ਸਰਕਾਰਾਂ ਨੇ ਜਿਹੜੀਆਂ ਇਸ ਵੱਲ ਤੁਰੰਤ ਧਿਆਨ ਦੇਣ। ਸਾਡੇ ਗੁਰੂ ਘਰ ਬਣੇ ਹੋਏ ਨੇ ਬਹੁਤ, ਉੱਥੇ ਮਨੀਕਰਨ ਵੀ ਆ, ਹੇਮਕੁੰਟ ਸਾਹਿਬ ਵੀ ਆ, ਹੋਰ ਬਹੁਤ ਸਾਰੇ ਨੇ। ਤੁਸੀਂ ਨਾ ਉਹਨਾਂ ਨੂੰ ਤੰਗ ਕਰਿਆ ਕਰੋ, ਨਾ ਇਹ ਕਰਿਆ ਕਰੋ। ਜਦੋਂ ਆਫਤ ਆਉਂਦੀ ਆ ਤੁਹਾਡੇ, ਉਦੋਂ ਆਹ ਸਿੱਖ ਸਾਡੇ ਵਾਲਾ ਲਾਣਾ ਉੱਥੇ ਲੰਗਰ ਲਿਜਾ ਕੇ ਪਹੁੰਚਦਾ ਤੁਹਾਡੇ ਉੱਥੇ, ਬਚਾਉਂਦਾ ਸਾਰਾ ਕੁਝ। ਖਾਲਸਾ ਵਾਲੇ ਭਾਈ ਰਘਬੀਰ ਸਿੰਘ ਹੋਣੀ ਪਹੁੰਚਦੇ ਨਹੀਂ ਹੈਗੇ? ਜੋ ਤੁਹਾਡੇ ਤੇ ਆਫਤ ਆਉਂਦੀ ਹੈ, ਲੰਗਰ ਗੁਰੂ ਕੇ ਚੱਲਦੇ ਨੇ। ਤੁਹਾਨੂੰ ਸ਼ਰਮ, ਤੁਸੀਂ ਨੂਣ ਪਾਣੀ ਖਾ ਕੇ ਹਰਾਮ ਕਰਦੇ ਹੋ, ਹਰਾਮ। ਗੁਰੂ ਸਾਹਿਬ ਵੇਲੇ ਵੀ ਤੁਸੀਂ ਕਰਦੇ ਰਹੇ, ਅੱਜ ਵੀ ਤੁਸੀਂ ਉਹਨਾਂ ਦੀ ਔਲਾਦ ਹੋ, ਬਾਈ ਧਾਰ ਦੇ ਰਾਜਿਆਂ ਦੀ। ਤੁਸੀਂ ਉਹੀ ਕੰਮ ਕਰ ਰਹੇ ਹੋ ਜੋ ਉਸ ਵੇਲੇ ਬਾਈ ਧਾਰ ਦੇ ਰਾਜੇ ਕਰਦੇ ਸੀ। ਗੁਰੂ ਸਾਹਿਬ ਦੇ ਨਾਲ ਧੋਖੇ ਦਿੱਤੇ ਤੁਸੀਂ। ਗਊਆਂ ਦੀਆਂ ਕਸਮਾਂ ਤੁਹਾਡੇ ਬਾਈ ਧਾਰ ਦੇ ਰਾਜਿਆਂ ਨੇ ਖਾਧੀਆਂ ਵੀ ਅਸੀਂ ਗੁਰੂ ਸਾਹਿਬ ਤੁਹਾਡੇ ਤੇ ਵੱਧ ਨਹੀਂ ਕਰਾਂ, ਇੱਕ ਵਾਰੀ ਕਿਲ੍ਹਾ ਛੱਡ ਜਾਓ। ਉਹ ਫੇਰ ਗੁਰੂ ਸਾਹਿਬ ਤੇ ਹਮਲਾ ਕਰਤਾ ਤੁਸੀਂ ਮੁਗਲਾਂ ਨਾਲ ਰਲ ਕੇ। ਤੁਸੀਂ ਤਾਂ ਲੂਣ ਹਰਾਮੀ ਬੰਦੇ ਹੋ। ਇਸ ਕਰਕੇ ਬਾਜ਼ ਆ ਜਾਓ ਤੁਸੀਂ। ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ, ਸਾਡਾ ਸਬਰ ਨਾ ਪਰਖੋ, ਅਸੀਂ ਸਰਬੱਤ ਦਾ ਭਲਾ ਮੰਗਦੇ ਆ। ਇਹ ਨਾ ਹੋਵੇ ਕਿਤੇ ਲੈਣੇ ਦੇ ਦੇਣੇ ਪੈ ਜਾਣ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਚੜ੍ਹਦੀ ਕਲਾ ਦੇ ਨਾਲ ਅਸੀਂ ਜਿਹੜੇ ਸਾਰਾ ਪੰਥ ਆ, ਸਾਰੇ ਪੰਥ ਦਰਦੀ ਇਕੱਠੇ ਹੋਵੋ। ਇਹ ਸਾਨੂੰ ਬਾਰ-ਬਾਰ ਜਲੀਲ ਕਰਦੇ ਨੇ। ਅਸੀਂ ਹੁਣ ਕਹਿਣਾ ਚਾਹੁੰਦੇ ਸਰਕਾਰ ਨੂੰ, ਅਸੀਂ ਐਵੇਂ ਨਹੀਂ ਥੋਥੋਂ ਖਾਲਸਾ ਰਾਜ ਮੰਗਦੇ, ਵੱਖ ਹੋਣ ਨੂੰ ਕਹਿੰਦੇ। ਆਹ ਕਰਤੂਤਾਂ ਤੁਹਾਡੀਆਂ ਮਾੜੀਆਂ ਨੇ। ਜਦੋਂ ਸਾਡੇ ਸਿੰਘ ਜਾਂਦੇ ਨੇ, ਜਦੋਂ ਸਾਡੇ ਨੌਜਵਾਨ ਜਾਂਦੇ ਨੇ ਬਾਹਰੇ, ਤੁਸੀਂ ਉਹਨਾਂ ਨੂੰ ਜਲੀਲ ਕਰਦੇ ਹੋ, ਤੁਸੀਂ ਉਹਨਾਂ ਨੂੰ ਮਾਰ ਕੁਟਾਈ ਕਰਦੇ ਹੋ, ਕਈ ਬੰਦੇ ਸਾਡੇ ਨੌਜਵਾਨ ਮਾਰ ਵੀ ਦਿੰਦੇ ਹੋ। ਕਿੱਥੇ ਲਿਖਿਆ ਹੋਇਆ ਅਸੀਂ ਤੁਹਾਡੇ ਨਾਲ ਰਹਿਣਾ, ਸਾਨੂੰ ਵੱਖ ਕਰ ਦਿਓ, ਫੇਰ ਅਸੀਂ ਆਪਦਾ ਰਾਜ ਭਾਗ ਤੁਹਾਨੂੰ ਦਿਖਾਵਾਂ ਚਲਾ ਕੇ। ਫੇਰ ਤੁਸੀਂ ਕਹਿੰਦੇ ਤੁਸੀਂ ਖਾਲਿਸਤਾਨ ਮੰਗਦੇ ਨੇ, ਇਹ ਐਂ ਕਰਦੇ ਨੇ। ਓਏ, ਤੁਸੀਂ ਇੰਨਾ ਸਾਨੂੰ ਮਜਬੂਰ ਕਰਤਾ ਮੰਗਣ ਤੇ, ਹੁਣ ਅਸੀਂ ਕਰੀਏ, ਕਿੱਧਰ ਜਾਈਏ? ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਓਨਾ ਚਿਰ ਸਾਰੇ ਮਸਲੇ ਹੱਲ ਨਹੀਂ ਹੋਣੇ। ਜੇ ਤੁਸੀਂ ਸਾਨੂੰ ਇਸੇ ਤਰ੍ਹਾਂ ਜਲੀਲ ਕਰਨਾ, ਅਸੀਂ ਤੁਹਾਡੇ ਨਾਲ ਨਹੀਂ ਰਹਿਣਾ, ਸਾਨੂੰ ਲੋੜ ਨਹੀਂ ਤੁਹਾਡੀ। ਸਾਡਾ ਖਾਲਸਾ ਰਾਜ ਪਹਿਲਾਂ ਸੀ, ਮਹਾਰਾਜਾ ਰਣਜੀਤ ਸਿੰਘ ਦਾ, ਉਹੀ ਰਾਜ ਅਸੀਂ ਕਾਇਮ ਕਰਾਂਗੇ। ਸਾਰੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋਣ। ਇਹ ਸਾਨੂੰ ਬਾਰ-ਬਾਰ ਜਲੀਲ ਕਰਦੇ ਨੇ। ਬੰਦੀ ਸਿੰਘ ਤੁਸੀਂ ਨੇ ਸਾਡੇ ਬੰਦ ਕਰ ਰੱਖੇ ਨੇ, ਹੱਕ ਤੁਸੀਂ ਪੰਜਾਬ ਦੇ ਮਾਰਤੇ, ਕਿੱਧਰ ਜਾਈਏ? ਜੇ ਕੋਈ ਸਿੰਘ ਘੁੰਮਣ ਜਾਂਦਾ ਕਿਸੇ ਪਾਸੇ, ਤੁਸੀਂ ਉਹਦੀ ਜਲੀਲ ਕਰਦੇ ਹੋ, ਉਹਨਾਂ ਦੀ ਪੱਗਾਂ ਉਤਾਰਦੇ ਹੋ, ਮਾਰ ਕੁਟਾਈ ਕਰਦੇ ਹੋ। ਕਿੱਥੇ ਜਾਈਏ ਅਸੀਂ? ਅਸੀਂ ਇੱਥੋਂ ਦੇ ਬਸਿੰਦੇ ਹਾਂ, ਇੱਥੋਂ ਦੇ ਰਹਿਣ ਵਾਲੇ ਹਾਂ, ਅਸੀਂ ਇੱਥੋਂ ਦੇ ਵੋਟਰ ਹਾਂ, ਬਾਹਰੋਂ ਨਹੀਂ ਆਏ ਹੋਏ। ਇਹ ਮਤ ਤੁਹਾਡੇ ਨਾਸੀ ਧੂੰਆਂ ਲਿਆ ਦਾਂਗੇ ਤੁਹਾਡੇ ਪਹਾੜੀਆਂ ਦਾ। ਅਸੀਂ ਤਿਆਰ ਬੈਠੇ ਹਾਂ। ਜੇ ਕੋਈ ਹੁਣ ਗੱਲਬਾਤ ਹੁੰਦੀ ਆ, ਸਾਰੇ ਬਾਰਡਰ ਬੰਦ ਕਰ ਦਿਆਂਗੇ ਨਿਹੰਗ ਸਿੰਘ ਫੌਜਾਂ ਲਿਜਾ ਕੇ। ਇਹ ਸਰਕਾਰਾਂ ਧਿਆਨ ਦੇਣ, ਪੰਜਾਬ ਸਰਕਾਰ ਨਾਲੇ ਉੱਥੇ ਵਾਲਾ ਪਹਾੜੀ ਆ ਜਿਹੜਾ ਮੁੱਖ ਮੰਤਰੀ ਆ, ਕੋਈ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂ। ਅਸੀਂ ਅਕਾਲ ਪੁਰਖ ਦੇ ਪੁਜਾਰੀ ਹਾਂ, ਅਸੀਂ ਅਕਾਲ ਪੁਰਖ ਵਾਹਿਗੁਰੂ ਤੋਂ ਡਰਦੇ ਹਾਂ, ਅਸੀਂ ਸੱਚ ਦਾ ਸਾਥ ਦੇਵਾਂਗੇ। ਜੇ ਤੁਸੀਂ ਸਾਡੇ ਨਾਲ ਇਸੇ ਕਰਨਾ ਸਾਡਾ, ਅਸੀਂ ਤੁਹਾਡੇ ਨਾਲ ਰਹਿਣ ਨੂੰ ਬਿਲਕੁਲ ਨਹੀਂ ਰਾਜੀ ਹੈਗੇ। ਸਾਨੂੰ ਵੱਖ ਕਰੋ, ਅਸੀਂ ਆਪਦਾ ਰਾਜ ਭਾਗ ਕਰਨ ਜਾਣਦੇ, ਫਿਰ ਦੇਖਾਂਗੇ ਤੁਹਾਨੂੰ ਕੌਣ ਉੱਥੇ ਚਾਈਨਾ ਤੋਂ ਬਚਾਉਂਦਾ, ਕੌਣ ਤੁਹਾਨੂੰ ਪਾਕਿਸਤਾਨ ਤੋਂ ਬਚਾਉਂਦਾ। ਜੇ ਤੁਹਾਨੂੰ ਹੱਥ ਨੂੰ ਨਾ ਘੜੀਸ ਘੜੀਸ ਮਾਰਦੇ ਨੇ ਚਾਈਨਾ ਵਾਲੇ। ਓਏ, ਸਰਦਾਰਾਂ ਕਰਕੇ ਤੁਹਾਡੀ ਹੋਂਦ ਬਰਕਰਾਰ, ਜਿਹੜੇ ਤੁਸੀਂ ਇੱਥੇ ਨਜ਼ਾਰੇ ਲੈਂਦੇ ਹੋ ਪਹਾੜਾਂ ਦੇ ਵਿੱਚ।
ਖਬਰਦਾਰ ਹੋ ਜਾਓ। ਸਾਰਿਆਂ ਨੂੰ ਬੇਨਤੀ ਹੈ, ਸਾਰਾ ਪੰਥ ਇੱਕ ਇਸ ਮਸਲੇ ਤੇ ਜਦੋਂ ਵੀ ਕੋਈ ਆਉਂਦਾ, ਇੱਕ ਕਈ ਗਲਤ ਵੀ ਬੋਲਦੇ ਨੇ। ਮੈਂ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਨਾ ਜਾਓ ਉੱਥੇ, ਸਾਡਾ ਕੀ ਰੱਖਿਆ ਹੋਇਆ? ਨਾ ਜਾਓ, ਜੇ ਜਾਣੇ ਜੁਰਤ ਰੱਖਿਆ ਕਰੋ, ਫਿਰ ਸੰਤਾਂ ਦੀ ਤਸਵੀਰ ਲਾਉਂਦੇ ਹੋ ਨਾ, ਜੁਰਤ ਰੱਖਿਆ ਕਰੋ, ਜਾਂ ਮਰ ਜਾਇਆ ਕਰੋ ਜਾਂ ਮਾਰ ਦਿਆ ਕਰੋ। ਆਹ ਗੱਲ ਹੋ ਸਕਦੀ ਹੈ, ਪਰ ਹੋਰ ਕੋਈ ਨਹੀਂ। ਚੜ੍ਹਦੀ ਕਲਾ ਦੇ ਵਿੱਚ ਰਹੋ, ਸ਼ਸਤਰਧਾਰੀ ਹੋ ਕੇ ਰਹੋ। ਅਸੀਂ ਕਿਸੇ ਦੇ ਪਿਓ ਦਾ ਨਹੀਂ ਲੈ ਕੇ ਖਾਧਾ। ਅਸੀਂ ਇਹਨਾਂ ਜਿਹੜੇ ਇੱਥੇ ਪਹਾੜੀਏ ਬੈਠੇ, ਅਸੀਂ ਇਹਨਾਂ ਨੂੰ ਇਹ ਵਸਾਇਆ, ਪੰਜਾਬ ਦਾ ਹਿੱਸਾ ਰਿਹਾ ਇਹ। ਤੁਸੀਂ ਬਾਈ ਧਾਰ ਦੀਆਂ ਔਲਾਦਾਂ, ਨਮਕ ਹਰਾਮੀ, ਤੁਸੀਂ ਇਹ ਕੰਮ ਕਰਦੇ ਹੋ ਪੰਜਾਬ ਦੇ ਨਾਲ। ਅਸੀਂ ਚੁੱਪ ਬੈਠੇ ਹਾਂ। ਸਾਡੇ ਤਾਂ ਪੰਥ ਦੇ ਆਪਦੇ ਝਗੜੇ ਨਹੀਂ ਲੋਟ ਆਉਂਦੇ। ਇਹ ਪੰਥ ਦੇ ਜਿਹੜੇ ਠੇਕੇਦਾਰ ਬਣੇ ਨੇ, ਹੋਰ ਹੀ ਪਾਸੇ ਉਲਝੇ ਫਿਰਦੇ ਨੇ, ਕੁਰਸੀਆਂ ਦੀ ਖਾਤਰ, ਪ੍ਰਧਾਨਗੀਆਂ ਦੀ ਖਾਤਰ। ਇੱਧਰ ਤਾਂ ਕੋਈ ਸਾਥ ਹੀ ਨਹੀਂ, ਕਹਿੰਦਾ ਹੀ ਨਹੀਂ ਕੁਛ। ਹੋਵੇ ਸਾਰਾ ਪੰਥ ਇਕੱਠਾ, ਦਿਖਾਈਏ ਇਹਨਾਂ ਨੂੰ ਨਜ਼ਾਰੇ ਪਹਾੜੀਆਂ ਨੂੰ ਕਿਵੇਂ ਹੁੰਦੇ ਨੇ। ਪਹਿਲਾਂ ਵੀ ਭਜਾਏ ਨੇ, ਹੁਣ ਵੀ ਭਜਾਵਾਂਗੇ। ਇਸ ਕਰਕੇ ਸਰਕਾਰ ਨੂੰ ਬੇਨਤੀ ਆ, ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਆ, ਰਹਿ ਲੈਣ ਦਿਓ ਸਾਨੂੰ, ਨਾ ਸਾਨੂੰ ਸੁੱਤਿਆਂ ਨੂੰ ਛੇੜੋ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਇੱਕ ਮੰਚ ਤੇ ਇਕੱਠੇ ਹੋਵੋ ਤੇ ਸਰਕਾਰਾਂ ਇਸ ਵੱਲ ਧਿਆਨ ਦੇਣ, ਜਿਹੜੇ ਜਿਹੜੇ ਸਾਡੇ ਨੌਜਵਾਨ ਦੇ ਪਰਚੇ ਕਰੇ ਨੇ ਉਹ ਰੱਦ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਢੰਗ ਤਰੀਕੇ ਨਾਲ ਜੇ ਸਾਡੇ ਨਾਲ ਰਹੋਗੇ ਅਸੀਂ ਰਹਾਂਗੇ, ਨਹੀਂ ਕੱਤਿਆਂ ਦੀ 51 ਮੋੜਨ ਜਾਣਦੇ ਅਸੀਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।